ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। Gidderbaha ਦੇ ਵਿੱਚ ਅਸੀਂ ਮੌਜੂਦ ਹਾਂ। ਕਾਊਂਟਿੰਗ ਲਗਾਤਾਰ ਜਾਰੀ ਹੈ ਔਰ ਕਾਊਂਟਿੰਗ ਦੇ ਵਿੱਚ ਜਿਹੜੇ ਸ਼ੁਰੂਆਤੀ ਰੁਝਾਨ ਆਏ ਨੇ, ਡਿੰਪੀ ਢਿੱਲੋਂ ਲਗਾਤਾਰ ਬੜ੍ਹਤ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ। ਦੋ ਰਾਉਂਡ ਦੇ ਆਫੀਸ਼ੀਅਲ ਆંકੜੇ ਜਿਹੜੇ ਸਾਹਮਣੇ ਆਏ ਨੇ, ਤਕਰੀਬਨ ਸਤਾਰਾਂ ਸੌ ਦੀ ਲੀਡ ਹੋ ਚੁੱਕੀ ਹੈ। ਤੀਜਾ ਰਾਉਂਡ ਵੀ ਜਿਹੜਾ ਉਹ ਵੀ ਕਲੀਅਰ ਹੋ ਚੁੱਕਿਆ ਹੈ ਔਰ ਤੀਜੇ ਰਾਉਂਡ ਦੇ ਵਿੱਚ ਜਿਹੜੀ ਲੀਡ ਹੈ ਦੋ ਹਜ਼ਾਰ ਦੀ ਹੋਰ ਵਧੀ ਹੈ। ਖੁਸ਼ੀ ਦਾ ਮਾਹੌਲ ਜਿਹੜਾ ਉਹ ਇੱਥੇ ਵੇਖਣ ਨੂੰ ਮਿਲ ਰਿਹਾ। ਡਿੰਪੀ ਢਿੱਲੋਂ ਸਮਰਥਕਾਂ ਨਾਲ ਇੱਥੇ ਮੌਜੂਦ ਹੈ, ਕਿਉਂਕਿ ਲੀਡ ਜਿਹੜੀ ਹੈ ਚਾਰ ਹਜ਼ਾਰ ਦੇ ਆਸ-ਪਾਸ ਪਹੁੰਚ ਚੁੱਕੀ ਹੈ। ਡਿੰਪੀ ਢਿੱਲੋਂ ਨਾਲ ਗੱਲਬਾਤ ਕਰਨੇ, ਆਫੀਸ਼ੀਅਲ ਆંਕੜਾ ਆਣਾ ਹੈ, ਲੇਕਿਨ ਦੋ ਹਜ਼ਾਰ ਦੀ ਤੀਜੇ ਰਾਉਂਡ ਦੇ ਵਿੱਚ ਵੀ ਲੀਡ ਬਣ ਗਈ। ਕੀ ਕਹਿਣਾ ਚਾਹੋਗੇ? ਨਾਰੇ ਲੱਗਣੇ ਸ਼ੁਰੂ ਹੋ ਗਏ, ਲੀਡ ਵਧਦੀ ਜਾ ਰਹੀ ਹੈ।
ਚਾਰ ਹਜ਼ਾਰ ਦੀ ਲੀਡ ਪਹੁੰਚ ਗਈ।
ਜੀ
ਇਹ ਲੀਡ ਇਹਨਾਂ ਦੀ ਹੈ ਭਾਈ ਸਾਹਿਬ, ਇਹਨਾਂ ਨੇ ਵਧਾਈ ਆ ਜੀ। ਉਹ ਡਿੰਪੀ ਦਾ ਕੁਝ ਵੀ ਨਹੀਂ ਸੀ ਜੀ ਇਹਨਾਂ ਦੇ ਮੁਕਾਬਲੇ 'ਚ, ਐਡੇ ਐਡੇ ਵੱਡੇ ਦਿੱਗਜ ਸੀ।
ਜੀ
ਮੈਂ ਤਾਂ ਮੈਨੂੰ ਮੈਨੂੰ ਨਹੀਂ ਸਮਝ ਆਉਂਦੀ ਕਿ ਕੀ ਰਿਸ਼ਤਾ ਇਹਨਾਂ ਨਾਲ ਜੀ ਮੇਰਾ।
ਜੀ
ਹਾਂ, ਇਹ ਇਸ ਰਿਸ਼ਤੇ ਨੂੰ ਕੋਈ ਨਾਂ ਨਹੀਂ ਦੇ ਸਕਦੇ, ਪਰ ਇਦੂ ਗੂੜਾ ਰਿਸ਼ਤਾ ਕੋਈ ਨਹੀਂ ਜੋ ਮੇਰਾ ਇਹਨਾਂ ਨਾਲ ਬਣ ਗਿਆ।
ਹਾਂ ਜੀ। ਸ਼ੁਰੂ ਤੋਂ ਲੈ ਕੇ ਤੁਹਾਡੇ ਨਾਲ ਖੜੇ ਰਹੇ ਤੁਹਾਡੇ ਸਮਰਥਕ, ਜਿੱਤਦੇ ਸਮਾਂ ਜਿੱਤਦੇ ਸਮਾਂ ਅੱਜ ਅੱਜ ਜਿੱਤ ਦਾ ਜਿਹੜਾ ਮਾਹੌਲ ਵੇਖਣ ਨੂੰ ਮਿਲ ਰਿਹਾ ਸ਼ੁਰੂਆਤੀ ਰੁਝਾਨਾਂ ਦੇ ਵਿੱਚ, ਖੁਸ਼ੀ ਹੈ ਚਿਹਰੇ ਤੇ। ਜਦੋਂ ਹਾਰ ਵੀ ਹੁੰਦੀ ਸੀ ਉਸ ਸਮਾਂ ਵੀ ਨਾਲ ਖੜਦੇ ਸੀ। ਅੱਜ ਜਿਹੜਾ ਇਹ ਬੜਤ ਮਿਲਦੀ ਨਜ਼ਰ ਆਈ ਹੈ, ਇਸ ਦਾ ਅਸਲ ਕਾਰਨ ਕੀ ਮੰਨਦੇ ਹੋ ਤੁਸੀਂ?
ਇਹਨਾਂ ਦਾ ਪਿਆਰ ਸਰ, ਇਹਨਾਂ ਦਾ ਪਿਆਰ। ਨਾ ਮੈਨੂੰ ਇਹਨਾਂ ਨੇ ਛੱਡਿਆ ਤੇ ਨਾ ਮੈਂ ਇਹਨਾਂ ਨੂੰ ਛੱਡਿਆ।
ਜੀ
ਇਹ ਉਹੀ ਹੈ ਜੀ। ਜੇ ਮੈਂ ਅਕਾਲੀ ਦਲ ਸੀ, ਮੈਂ ਅਕਾਲੀ ਦਲ ਸੀ, ਇਹਨਾਂ ਨੇ ਉੱਥੇ ਅਰਦਾਸਾਂ ਕੀਤੀਆਂ। ਜੇ ਮੈਂ ਅਕਾਲੀ ਦਲ ਚੋਂ ਆਮ ਆਦਮੀ ਚ ਆ ਗਿਆ, ਇਹ ਨਾਲ ਹੀ ਮੇਰੇ ਆਮ ਆਦਮੀ ਚ ਆ ਗਏ, ਇਹ ਉੱਥੇ ਅਰਦਾਸਾਂ ਕੀਤੀਆਂ।
ਜੀ ਜੀ ਜੀ।
ਇਹਨਾਂ ਦੀਆਂ ਅਰਦਾਸਾਂ ਇਹਨਾਂ ਦੀਆਂ ਜਿਹੜੀਆਂ ਅੱਜ ਉਹ ਵਾਹਿਗੁਰੂ ਸੁਣ ਰਿਹਾ ਜੀ।
ਅਠਾਈ ਪਲੱਸ ਢਾਈ ਸਾਲ ਦਾ ਨਾਰਾ ਦੇ ਕੇ ਤੁਸੀਂ ਜਨਤਾ ਦੇ ਵਿਚਾਲੇ ਗਏ ਸੀ। ਹੁਣ ਜਦੋਂ ਲੀਡ ਚਾਰ ਹਜ਼ਾਰ ਦੀ ਹੋ ਗਈ ਹੈ, ਹੁਣ ਕੀ ਕਹਿਣਾ ਚਾਹੋਗੇ ਆਪਣੇ ਉਸ ਨਾਰੇ ਨੂੰ ਲੈ ਕੇ, ਅੱਗੇ ਦਾ ਕੀ ਸੋਚਿਆ?
ਭਾਈ ਸਾਹਿਬ, ਹਜੇ ਵੀ ਐਡੀ ਛੇਤੀ ਨਹੀਂ ਮੈਂ ਬੋਲਦਾ, ਘੱਟੋ ਘੱਟ ਦਸ ਹਜ਼ਾਰ ਕ੍ਰਾਸ ਕਰਨ ਤੋਂ ਫਿਰ ਬੋਲੂੰਗਾ।
ਯਾਨੀ ਦਸ ਹਜ਼ਾਰ ਦੀ ਲੀਡ ਦਾ ਇੰਤਜ਼ਾਰ ਕਰੋਗੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਫਿਰ ਕੁਛ ਨਾ ਕੁਛ ਤੁਹਾਨੂੰ ਦੱਸੂੰਗਾ ਜੀ।
ਲੇਕਿਨ ਹਜੇ ਕਹਿ ਕਹਿ ਸਕਦੇ ਆ ਦਿਲ ਦੇ ਵਿੱਚ ਕੀ ਚੱਲ ਰਿਹਾ? ਕਿਉਂਕਿ ਇੱਕ ਇੱਕ ਸਮਾਂ ਇਹੋ ਜਿਹਾ ਹੁੰਦਾ ਹੈ ਕਿ ਜਦੋਂ ਲੀਡ ਤੇ ਵੱਧਦੀ ਜਾਂਦੀ ਹੈ, ਸਮਰਥਕਾਂ ਦਾ ਜੋਸ਼ ਵੱਧਦਾ ਜਾਂਦਾ ਹੈ, ਲੇਕਿਨ ਆਪਣੇ ਮਨ ਦੇ ਵਿੱਚ ਹੁੰਦਾ ਹੈ ਕਿ ਕਿਤੇ ਕੋਈ ਇਹੋ ਜਿਹਾ ਬੂਥ ਨਾ ਖੁੱਲ ਜੇ ਜਿਸ ਦੇ ਵਿੱਚ ਲੀਡ ਘਟ ਜੇ। ਤੁਹਾਡੇ ਮਨ ਦੇ ਵਿੱਚ ਕੀ ਚੱਲ ਰਿਹਾ?
ਹੈਗਾ ਜੀ, ਹੈਗਾ ਜੀ, ਹੈਗਾ।
ਡਰ ਹੈਗਾ ਹਜੇ ਵੀ?
ਨਹੀਂ, ਦੇਖੋ, election ਆ ਜੀ, election ਆ ਜੀ, election 'ਚ ਕੁਛ ਵੀ ਹੋ ਸਕਦਾ।
ਹਾਂ ਜੀ।
Anything can happen in in election.
ਲੇਕਿਨ ਇਸ ਬਦਲਾਵ ਦਾ ਤੁਸੀਂ ਕਾਰਨ ਕੀ ਮੰਨਦੇ ਹੋ? ਜਿਹੜਾ Gidderbaha ਵੀਹ ਸੌ ਬਾਈ ਦੇ ਵਿੱਚ ਰਾਜਾ ਵੜਿੰਗ ਨੂੰ ਜਿਤਾਉਂਦਾ ਨਜ਼ਰ ਆਇਆ ਸੀ ਜਦੋਂ ਆਮ ਆਦਮੀ ਪਾਰਟੀ ਦੀ ਵੇਵ ਸੀ, ਉਹੀ ਰਾਜਾ ਵੜਿੰਗ ਦੀ ਧਰਮ ਪਤਨੀ ਅੱਜ ਲਗਾਤਾਰ ਪਿੱਛੇ ਜਿਹੜਾ ਚੱਲਦੇ ਰਹੇ, ਇਸ ਦਾ ਵੱਡਾ ਕਾਰਨ ਕੀ ਮੰਨਦੇ ਹੋ? ਔਰ ਮਨਪ੍ਰੀਤ ਬਾਦਲ ਤੇ ਲਗਭਗ ਲਗਭਗ ਤਿੰਨੋਂ ਰਾਉਂਡਾਂ ਦੇ ਵਿੱਚ ਰੇਸ ਤੋਂ ਬਾਹਰ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਸਰ, ਇਹ ਅੱਜ ਨਹੀਂ ਤੁਹਾਨੂੰ ਕੁਛ ਮੈਂ ਦ- ਆਪਣਾ ਦੱਸ ਸਕਦਾ, ਦੋ ਤਿੰਨ ਘੰਟੇ ਰੁਕ ਜਾਓ, ਫਿਰ ਤੁਹਾਨੂੰ ਕਾਰਨ ਦੱਸੂਗਾ ਜੀ।
ਜੀ।
ਦੋ ਤਿੰਨ ਘੰਟੇ ਰੁਕ ਜਾਓ, ਫਿਰ ਫਿਰ ਤੁਹਾਨੂੰ ਕਾਰਨ ਦੱਸੂ ਵੀ ਕੀ ਕਾਰਨ ਆ।
ਚਲੋ, ਯਾਨੀ ਦੋ ਤਿੰਨ ਘੰਟੇ ਦਾ ਜ਼ਰੂਰ ਇੰਤਜ਼ਾਰ ਕਰਨਾ ਹੋਏਗਾ। ਲੇਕਿਨ ਇਸ ਵਕਤ ਜਿਹੜੀ ਤਸਵੀਰ ਵਿਖਾ ਰਿਹਾ, ਡਿੰਪੀ ਢਿੱਲੋਂ ਦੇ ਘਰ ਦੇ ਵਿੱਚ ਅਸੀਂ ਮੌਜੂਦ ਹਾਂ। ਘਰ ਦੇ ਵਿੱਚ ਜਿਹੜਾ ਮਾਹੌਲ ਹੈ, ਤੁਸੀਂ ਵੇਖ ਸਕਦੇ ਹੋ, ਸਮਰਥਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਨਾਰੇ ਜਿਹੜੇ ਨੇ ਲੱਗਣੇ ਸ਼ੁਰੂ ਹੋ ਚੁੱਕੇ ਨੇ। ਲੇਕਿਨ ਡਿੰਪੀ ਢਿੱਲੋਂ ਕਹਿ ਰਹੇ ਨੇ ਕਿ ਹਜੇ ਇੰਤਜ਼ਾਰ ਕਰਨਗੇ, ਜਦ ਤੱਕ ਲੀਡ ਦਸ ਹਜ਼ਾਰ ਦੀ ਨਹੀਂ ਹੁੰਦੀ ਤਦ ਤੱਕ ਇੰਤਜ਼ਾਰ ਜ਼ਰੂਰ ਕਰਨਗੇ। ਲੇਕਿਨ ਇਸ ਵਕਤ ਸਮਰਥਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਨੇ ਔਰ ਜਿਸ ਢੰਗ ਦੇ ਨਾਲ ਇਹਨਾਂ ਦਾ ਜੋਸ਼ ਜਿਹੜਾ, ਇਹਨਾਂ ਦਾ ਹੌਸਲਾ ਜਿਹੜਾ, ਉਹ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਲਗਾਤਾਰ ਤਿੰਨ ਰਾਉਂਡ ਹੋਏ ਨੇ, ਤਿੰਨੋਂ ਰਾਉਂਡਾਂ ਦੇ ਵਿੱਚ ਲੀਡ ਮਿਲੀ ਹੈ ਔਰ ਇਸੀ ਲੀਡ ਦਾ ਨਤੀਜਾ ਹੈ ਕਿ ਐਸੇ ਇੱਥੇ ਖੁਸ਼ੀ ਦਾ ਮਾਹੌਲ ਹੈ। ਲੇਕਿਨ ਫਿਲਹਾਲ ਡਿੰਪੀ ਢਿੱਲੋਂ ਕਹਿ ਰਹੇ ਨੇ ਕਿ ਉਹ ਇੰਤਜ਼ਾਰ ਕਰਨਗੇ ਕਿ ਜਦੋਂ ਤੱਕ ਲੀਡ ਦਸ ਹਜ਼ਾਰ ਦੀ ਨਹੀਂ ਹੁੰਦੀ ਤਦ ਤੱਕ ਉਹ ਆਪਣੇ ਪੱਤੇ ਨਹੀਂ ਖੋਲਣਗੇ। ਲੇਕਿਨ ਉਸ ਤੋਂ ਬਾਅਦ ਜ਼ਰੂਰ ਵੇਖਣ ਵਾਲੀ ਗੱਲ ਰਹੇਗੀ ਕਿ ਅਠਾਈ ਸਾਲ ਪਲੱਸ ਢਾਈ ਸਾਲ ਦਾ ਨਾਰਾ ਦੇ ਕੇ ਡਿੰਪੀ ਢਿੱਲੋਂ ਔਰ ਆਮ ਆਦਮੀ ਪਾਰਟੀ ਜਿਹੜੀ ਚੋਣ ਮੈਦਾਨ ਦੇ ਵਿੱਚ ਆਈ ਸੀ, ਅਗਰ ਇੱਥੋਂ ਜਿੱਤ ਉਹਨਾਂ ਨੂੰ ਮਿਲਦੀ ਹੈ ਤੇ ਫਿਰ ਉਹ ਜਿੱਤ ਦਾ ਕ੍ਰੈਡਿਟ ਕਿਸ ਨੂੰ ਦਿੰਦੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹਨਾਂ ਨੇ ਨਾਰਾ ਦਿੱਤਾ ਸੀ ਕਿਸ ਢੰਗ ਦੇ ਨਾਲ ਪੂਰਾ ਕਰਦੇ ਹੋਏ ਨਜ਼ਰ ਆਣਗੇ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, Gidderbaha.